ਵਿਦੇਸ਼ ਜਾਣ ਦੇ ਸੁਪਨੇ ਨੇ ਇੱਕ ਪਰਿਵਾਰ ਦੀਆਂ ਖੁਸ਼ੀਆਂ ਨੂੰ ਖੋਹ ਲੈਣਾ ਸੀ। ਮਾਪਿਆਂ ਦੀਆਂ ਉਮੀਦਾਂ, ਕਰਜ਼ੇ ਦੀਆਂ ਕਿਸ਼ਤਾਂ ਅਤੇ ਭਵਿੱਖ ਦੀਆਂ ਆਸਾਂ, ਸਭ ਕੁਝ ਇੱਕ ਧੋਖੇਬਾਜ਼ੀ ਦਾ ਸ਼ਿਕਾਰ ਹੋ ਗਿਆ। ਪਰਿਵਾਰ ਦਾ ਦਾਅਵਾ ਹੈ ਕਿ ਲੱਖਾਂ ਰੁਪਏ ਦੇਣ ਦੇ ਬਾਵਜੂਦ ਵੀ ਏਜੰਟ ਨੇ ਉਹਨਾਂ ਨਾਲ ਠੱਗੀ ਕੀਤੀ ਹੈ। ਪਹਿਲਾਂ ਵਰਕ ਪਰਮਿਟ ਦੇ ਨਾਮ ਉੱਤੇ ਜਾਅਲੀ ਵੀਜ਼ਾ ਅਤੇ ਟਿਕਟ ਦਿੱਤੇ ਗਏ, ਫਿਰ ਦੁਬਾਰਾ ਟੂਰਿਸਟ ਵੀਜ਼ੇ ਦੀ ਗੱਲ ਕਰਕੇ ਹੋਰ ਵੱਡਾ ਧੋਖਾ ਕੀਤਾ ਗਿਆ। ਦੋ ਵਾਰ ਏਅਰਪੋਰਟ ਤੋਂ ਵਾਪਸ ਆਉਣ ਤੋਂ ਬਾਅਦ ਨੌਜਵਾਨ ਹਤਾਸ਼ ਹੋ ਗਿਆ ਸੀ ਅਤੇ ਇਸ ਦੇ ਚੱਲਦੇ ਉਸਨੇ ਜ਼ਹਿਰੀਲਾ ਪਦਾਰਥ ਨਿਗਲ ਲਿਆ। ਇਸ ਵੇਲੇ ਉਹ ਹਸਪਤਾਲ ਵਿੱਚ ਜ਼ਿੰਦਗੀ ਅਤੇ ਮੌਤ ਦੇ ਨਾਲ ਜੰਗ ਲੜ ਰਿਹਾ ਹੈ। ਪਰਿਵਾਰ ਦਾ ਕਹਿਣਾ ਹੈ ਕਿ ਪੁਲਿਸ ਨੇ ਵੀ ਉਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ। ਖੁਦਕੁਸ਼ੀ ਤੋਂ ਪਹਿਲਾਂ ਨੌਜਵਾਨ ਨੇ ਸੁਸਾਈਡ ਨੋਟ ਵੀ ਲਿਖਿਆ ਸੀ, ਜਿਸ ਦੇ ਵਿੱਚ ਉਸਨੇ ਏਜੰਟ ਦੇ ਉੱਪਰ ਗੰਭੀਰ ਦੋਸ਼ ਲਗਾਏ ਸੀ। ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ ਅਤੇ ਦੋਸ਼ੀ ਦੇ ਖਿਲਾਫ ਸਖਤ ਕਾਰਵਾਈ ਦੀ ਗੁਹਾਰ ਲਗਾਈ ਹੈ।
ਫਿਰ ਮੈਂ ਤਾਂ ਮੇਰੇ ਪੁੱਤ ਬਾਜੇ ਜਿਹੜੇ ਦਿਨ ਦਵਾਈ ਖਾਧੀ, ਮੈਂ ਪੈਸਿਆਂ ਦਾ ਦੱਸ ਕੀ ਕਰੂੰਗੀ। ਉਹ ਬਾਹਰ ਘਲਾਉਂਦੀ ਸੀ ਤੇ ਬਾਹਰ ਦੇ ਚੱਕਰ ਸੱਸ ਨਾਲ ਪੈਸੇ ਆਉਣਾ ਤੇ ਨਾ ਹੁਣ ਸਾਨੂੰ ਬਾਹਰ ਘਲਾਇਆ, ਨਾ ਸਾਨੂੰ ਪੈਸਾ ਦਿੰਦੀ ਆ, ਮੈਂ ਦੇਣਾ ਕੋਈ ਨਹੀਂ। ਉੱਥੇ ਵੀ ਰੌਲਾ ਰੱਪਾ ਪਾ ਕੇ ਆਈ, ਥਾਣੇ ਵੀ ਪਾਇਆ, ਪਿੰਡ 'ਚ ਵੀ ਪਰੇ ਪੰਚਾਇਤ ਬੜੀ ਵਾਰ ਇਕੱਠੀ ਹੋਈ ਆ। ਉਹਨੇ ਸਾਡੀ ਸੁਣਾਈ ਨਹੀਂ ਕਿਸੇ ਪਾਸੋਂ ਦਿੱਤੀ ਉਹਨਾਂ ਨੇ। ਸਾਡਾ ਇਹ ਸਾਢੇ ਸੱਤ ਲੱਖ ਚ ਲੈਣ ਦੇਣ ਹੋਇਆ ਸੀ ਤੇ ਫਿਰ ਉਹ ਚਾਲੀ ਚਾਲੀ ਹਜ਼ਾਰ ਸਾਨੂੰ ਮੋੜਤਾ ਸੀ, ਇੱਕ ਇੱਕ ਸੱਤ ਲੱਖ ਦਸ ਹਜ਼ਾਰ ਉਹਦੇ ਕੋਲ ਲਿਆ।
ਕਿਹੜੇ ਦੇਸ਼ 'ਚ ਦੀ ਗੱਲ ਹੋਈ?
ਪਹਿ- ਪਹਿਲਾਂ ਹੋਰ ਦੇਸ਼ ਕੀਤੀ ਗੱਲ, ਮੁੜ ਕੇ ਹੁਣ ਆਖੇ ਉਹਦਾ ਟਾਈਮ ਲੱਗਦਾ। ਫਿਰ ਉਹ ਆ- ਇਹ ਮੁੰਡਾ ਮੇਰਾ ਰੋ- ਕਰੋਸ਼ੀਏ ਦਾ ਲਾ ਦੇ, ਉਦੋਂ ਨਹੀਂ ਲਾਇਆ, ਫਿਰ ਆਪਣੀ ਮਰਜ਼ੀ ਨਾਲ ਰਿਸ਼ੀਏ ਦਾ ਲਾ ਤਾ। ਮੈਂ ਪੁੱਤ ਆਪਣੇ ਭਰਾ ਨੂੰ ਆਪਣੇ ਸੋਹਣੇ ਥਾਂ ਘਲਾਉਂਗੀ। ਆਂਦਾ ਮੈਂ ਮੈਂ ਪੈਸੇ ਜਿਹੜੇ ਚੁੱਕੇ, ਮੈਂ ਪੈਸੇ ਲਾਉਣੇ ਆ, ਮੇਰਾ ਧੋਖਾ ਨਾ ਕਰੀ। ਆਂਦੇ ਨਹੀਂ, ਮੈਂ ਤਾਂ ਆਪਣਾ ਭਰਾ ਬਣਾਇਆ ਤੇਰਾ ਧੋਖਾ ਨਹੀਂ ਕਰਦੀ ਆਪਣਾ, ਮੈਂ ਤਾਂ ਭਰਾ ਬਣਾਇਆ। ਉਦੋਂ ਉਹਨੇ ਭਰਾ ਬਣਾ ਲਿਆ ਜੋ ਪੈਸੇ ਲੈਣੇ, ਹੁਣ ਦੁਸ਼ਮਣ ਕਰਤਾ ਵੀ ਉਹ ਵੀ ਆਂਦਾ ਜੇ ਨਾ ਇਹ ਪੈਸੇ ਤੁਹਾਡੇ ਮਰ ਜਾਣਗੇ, ਜੇ ਮਰ ਜਾਣ ਤੁਹਾਡੇ ਪੈਸੇ ਨਹੀਂ ਮਰਦੇ, ਮੈਂ ਦੂੰਗਾ, ਮੈਂ ਗਾਤੇ ਸਹੁੰ ਖਾਨਾ ਜੇ ਨਾ ਝੂਠ ਮਾਰਾਂ।
ਇਹ ਮੈਂ ਕਿਹਾ ਹਾਂ ਲੁਧਿਆਣਾ ਤੇ ਮੈਨੂੰ ਆਂਦਾ ਮੁੰਡੇ ਕੀ ਕਰਦੇ ਹੁੰਦੇ ਆ? ਮੈਂ ਕਿਹਾ ਮੁੰਡਾ ਇੱਕ ਬਾਹਰ ਆ ਤੇ ਇੱਕ ਇੱਥੇ ਆ। ਆਂਦਾ ਵੀ ਅੰਮ੍ਰਿਤਸਰ ਮੈਡਮ ਆਉਂਦੀ ਇੱਕ।
ਅੱਛਾ ਜੀ।
ਤੇ ਉਹ ਦੋ ਮਹੀਨੇ ਘੱਲ ਦਿੰਦੀ ਆ।
ਅੱਛਾ ਜੀ।
ਤੇ ਮੈਂ ਦੋ ਚਾਰ ਦਿਨ ਹੋਏ ਤੇ ਮੈਂ ਦਾਦੀ ਨੂੰ ਆਖਿਆ, ਮੈਂ ਆਪ ਨੂੰ ਆਖਿਆ, ਮੈਂ ਕਿਹਾ ਵੀ ਉਹ ਬਿੱਲਾ ਆਪਣੇ ਪਿੰਡ ਦਾ ਹੀ ਆ, ਤੇ ਉਹ ਆਂਦਾ ਅੰਮ੍ਰਿਤਸਰ ਮੈਡਮ ਆਉਂਦੀ ਆ ਤੇ ਚੱਲ ਉਹ ਵੇਖ ਲਈ ਉੱਧਰ। ਅਸੀਂ ਦੋਵੇਂ ਜਣੇ ਆਏ ਆ, ਇਹਨੂੰ ਨਾਲ ਖੜਿਆ ਮੈਡਮ ਦੇ ਕੋਲ। ਮੈਡਮ ਆਂਦੀ ਆ ਵੀ ਵੀਜ਼ਾ ਤੋਂ ਪਤਾ ਇਹਨੇ ਕਿਹੜੇ ਮੁਲਕ ਦਾ ਆਖਿਆ ਵੀ ਸੱਤ ਲੱਖ ਰੁਪਈਆ ਦਊਂ ਮੈਂ, ਸਾਢੇ ਸੱਤ ਲੱਖ, ਤੇ ਮੈਂ ਚੰਗੇ ਮੁਲਕ ਦਾ ਹੋਊਂਗੀ। ਤੇ ਮੁੜ ਕੇ ਇਹਨੇ ਲਾਤਾ ਇਹ ਰਿਸ਼ੇ ਦਾ ਲਾਤਾ। ਪੰਜ ਛੇ ਮਹੀਨੇ ਲੰਘੇ ਤੇ ਇਹਨੇ ਕੁਛ ਨਹੀਂ ਦੱਸਿਆ। ਤੇ ਜਦੋਂ ਜਾਣਾ ਆਖਿਆ ਵੀ ਮੈਂ ਮੈਂ ਬਿੱਲੇ ਨੂੰ ਆਖਿਆ, ਮੈਂ ਭਾ ਤੂੰ ਕਹਿਣਾ ਦੋ ਮਹੀਨੇ ਘਰ ਦੇ ਤੇ ਪੰਜ ਛੇ ਮਹੀਨੇ ਹੋ ਗਏ ਆ। ਨਹੀਂ ਆਂਦਾ ਤਿੰਨ ਤੇ ਮੁੰਡੇ ਦੱਸਦੇ ਨੇ ਘਰ ਦੇ, ਟਿਕਟ ਵੀ ਦੇ ਦਿੱਤੇ, ਵੀਜ਼ਾ ਵੀ ਦੇ ਦਿੱਤਾ ਤੇ ਸਭ ਕੁਝ ਦੇ ਦਿੱਤਾ, ਤੈਨੂੰ ਦੱਸ ਦੇ। ਮੈਂ ਕਿਹਾ ਸਾਡੇ ਘਰ ਨਾ ਮੇਰੀ ਘਰ ਦੀ ਕਦੇ ਦਿੰਦੀ ਪੈਸੇ, ਉਹਨੇ ਕਿਸੇ ਨੂੰ ਦੇਣੇ ਤੋਂ ਨਹੀਂ ਲੈਣੇ, ਅਸੀਂ ਕੋਈ ਨਹੀਂ, ਅਸੀਂ ਉਹਨਾਂ ਕੰਮ ਕਰਨ ਵਾਲੇ ਹਾਂ। ਤੇ ਨਹੀਂ ਇਹ ਤੈਨੂੰ ਦੱਸਦੀ। ਮੈਂ ਘਰ ਪੁੱਛਿਆ ਤੇ ਉਹਨੇ ਕੁਛ ਨਹੀਂ ਦਿੱਤਾ।
ਤੇ ਫਿਰ ਬਾਅਦ 'ਚ ਲੰਘ ਗਿਆ, ਪੈਸੇ ਵੀ ਨੇ ਇੱਕ ਨਕਲੀ ਵੀਜ਼ਾ ਵਿਖਾ ਕੇ ਤੇ ਪੈਸੇ ਲੈ ਲਏ ਆ ਤੇ ਇਹ ਤੁਹਾਡਾ ਵੀਜ਼ਾ ਆ ਗਿਆ ਤੇ ਪੈਸੇ ਦਿਓ, ਚੁੱਕ ਕੇ ਵਿਆਜੀ ਪੈਸੇ ਦਿੱਤੇ ਆ। ਉਹ ਮੁੰਡਾ ਵੀ ਆਖੋ ਤੇ ਮੈਂ ਇੱਥੇ ਕਰਾਉਣਾ ਜਿਹਨੇ ਪੈਸੇ ਵੀ ਦਿੱਤੇ ਚੁੱਕ।
ਫਿਰ ਵਿਆਜ ਕਿੰਨਾ ਕੁ ਲੱਗਣ ਡਿਆ?
ਵਿਆਜ ਤਿੰਨ ਰੁਪਏ ਸੈਂਕੜੇ ਦਾ ਹਿਸਾਬ ਲਾਓ।
ਯਾਨੀ ਕਿ ਸਾਢੇ ਸੱਤ ਦਾ ਹੁੰਦਾ, ਦਸ ਤੋਂ ਵੱਧ ਬਣ ਗਿਆ।
ਹਾਂ, ਵਾਜੀ ਬਣ ਗਿਆ। ਹਿਸਾਬ ਵੀ ਤਿੰਨ ਲੱਖ ਇਕੱਠਾ ਫੜਿਆ ਅਕਸਾਂ ਤੋਂ ਉਹਨਾਂ ਨੇ।
ਤੇ ਪੱਲੇ ਕੁਝ ਨਹੀਂ।
ਨਾ ਕੱਲੇ ਛੱਤੀ ਹਜ਼ਾਰ ਰੁਪਇਆ ਕੱਟ ਕੇ ਉਹਨਾਂ ਨੇ ਇੱਕ ਲੱਖ ਸੱਠ, ਦੋ ਲੱਖ ਸੱਠ ਹਜ਼ਾਰ ਰੁਪਇਆ ਦਿੱਤਾ, ਇਹਨੂੰ ਦਿੱਤਾ। ਤੇ ਇਸ ਤਰ੍ਹਾਂ ਕਿਸੇ ਕੋਲ ਪੰਜਾਹ ਚੁੱਕਿਆ, ਕਿਸੇ ਕੋਲ ਲੱਖ ਚੁੱਕਿਆ, ਇਸ ਤਰ੍ਹਾਂ ਚੁੱਕੇ ਪੈਸੇ।
ਹੁਣ ਕੀ ਚਾਹੁੰਦੇ ਹੋ?
ਐਂ ਸਭ ਮਿਲ।
ਇਹ ਭਾਈ ਮਾਮਲਾ ਬਾਹਰ ਜਾਂਦਾ ਸੀ ਤੇ ਜੋ ਕਿ ਪਹਿਲੀ ਗੱਲ ਤੇ ਇਹਨੇ ਫਾਇ ਪੈਸੇ ਨਹੀਂ ਲੱਗਦੇ ਜਿੱਥੋਂ ਦਾ ਇਹਨਾਂ ਲਵਾਇਆ ਰਸ਼ੀਆ ਦਾ। ਰਸ਼ੀਆ ਦਾ ਆਮ ਦੋ ਢਾਈ ਲੱਖ ਰੁਪਏ ਵਿੱਚ ਬੰਦਾ ਚੱਲ ਜਾਂਦਾ, ਵਰਕ ਵਿੱਚ ਚੱਲ ਜਾਂਦਾ। ਇਹਨਾਂ ਟੂਰਿਸਟ ਦੀ ਮਤਲਬ ਸੱਤ ਲੱਖ ਦਸ ਹਜ਼ਾਰ ਰੁਪਏ ਚ ਲਾਇਆ। ਦੂਜੀ ਗੱਲ, ਏਜੰਟ ਦੀ ਹਰ ਇੱਕ ਦੀ ਜ਼ਿੰਮੇਵਾਰੀ ਹੁੰਦੀ, ਕਿਸੇ ਕੋਲ ਆਪਾਂ ਫਾਈਲ ਲਵਾਈਏ। ਮੈਂ ਵੀ ਬਾਹਰੋਂ ਆਇਆ, ਉਹ ਹਰ ਕੋਈ ਬੰਦਾ ਕਹਿੰਦਾ ਕਿ ਪ- ਜਿੰਨਾ ਤੱਕ ਬੰਦਾ ਏਅਰਪੋਰਟ ਤੋਂ ਚੜ੍ਹ ਨਹੀਂ ਜਾਂਦਾ, ਅੱਗੇ ਉੱਤਰ ਨਹੀਂ ਜਾਂਦਾ, ਕੰਮ ਤੇ ਨਹੀਂ ਲੱਗ ਜਾਂਦਾ, ਕੋ ਆਪਣਾ ਕਮਰੇ 'ਚ ਨਹੀਂ ਚੱਲ ਜਾਂਦਾ, ਉਹਨਾਂ ਤੱਕ ਏਜੰਟ ਦੀਆਂ ਲੱਤਾਂ ਭਾਰ ਨਹੀਂ ਚੱਲਦੀਆਂ। ਇਹ ਮੈਡਮ ਹੋਣੀ ਕਹਿੰਦੇ ਆ ਕਿ ਸਾਡਾ ਕੰਮ ਹੀ ਵੀਜ਼ਾ ਦਵਾਉਣਾ, ਉਹ ਵੀ ਪਹਿਲਾਂ ਤਾਂ ਨਕਲੀ ਨਿਕਲਿਆ, ਦੂਜਾ ਟੂਰਿਸਟ ਦਵਾਤਾ, ਡੰਮੀ ਟਿਕਟਾਂ ਇਹਨਾਂ ਕੋਲ ਹੈਗੀਆਂ ਵਾ। ਦੂਜਾ ਮੁੜ ਕੇ ਮੈਡਮ ਕਹਿੰਦੇ ਕਿ ਇਹਦਾ ਸਾਡਾ ਕੰਮ ਹੀ ਟਿਕਟਾਂ ਕਰਾਉਣੀਆਂ, ਏਅਰਪੋਰਟ ਤੇ ਚੜ੍ਹਨਾ ਇਹਦਾ ਕੰਮ ਹੈ।
ਅੱਛਾ, ਯਾਨੀ ਤੁਹਾਡਾ ਵੀ ਜਿਹੜੀਆਂ ਆਹ, ਟਿਕਟਾਂ ਸੀਗੀਆਂ ਪਲੇਨ ਦੀਆਂ, ਉਹ ਵੀ ਡੰਮੀਆਂ?
ਹਾਂਜੀ, ਡੰਮੀ ਟਿਕਟਾਂ ਵੀ ਹੈਗੀਆਂ, ਕਿਉਂਕਿ ਪਹਿਲੀ ਜੇ ਰਿਟਰਨ ਟਿਕਟ ਵੀ ਨਹੀਂ ਹੈਗੀ, ਬੁਕਿੰਗ ਹੋਟਲ ਆਪਣਾ ਹੋਟਲ ਬੁਕਿੰਗ ਨਹੀਂ ਹੈਗੀ, ਇੰਸ਼ੋਰੈਂਸ ਵੀ ਨਹੀਂ ਇਹਦੀ ਹੈਗੀ। ਤੇ ਬਾਕੀ ਇੱਦਾਂ ਕੀ ਹਾਲ ਤੁਹਾਨੂੰ ਪਤਾ ਕਿ ਟੂਰਿਸਟ ਵੀਜ਼ੇ 'ਚ ਪੂਰੀ ਇੰਟਰਵਿਊ ਕਲੀਅਰ ਕਰਨੀ ਪੈਂਦੀ ਆ। ਇਹ ਤਾਂ ਵਿਚਾਰਾ ਪੜ੍ਹਿਆ ਲਿਖਿਆ ਹੀ ਨਹੀਂ ਹੈਗਾ। ਜਦੋਂ ਉਹਨਾਂ ਇੰਟਰਵਿਊ ਵਾਸਤੇ ਪਹਿਲਾ ਸਵਾਲ ਕੀਤਾ, ਇਹਨੂੰ ਜਵਾਬ ਹੀ ਨਹੀਂ ਆਇਆ। ਇਹ ਅੱਗੋਂ ਮੈਡਮ ਹੁਣ ਕਹਿੰਦੀ ਆ, ਪਹਿਲਾਂ ਇਹ ਗੱਲਾਂ ਕੁਝ ਨਹੀਂ ਹੋਈਆਂ ਕਿ ਮਤਲਬ ਮੈਡਮ ਹੁਣ ਕਹਿੰਦੀ ਆ ਕਿ ਮੇਰਾ ਕੰਮ ਹੀ ਵੀਜ਼ਾ ਦਵਾਉਣਾ, ਟਿਕਟ ਕਰਾਉਣਾ, ਅੱਗੋਂ ਚੜ੍ਹਨਾ ਨਾ ਚੜ੍ਹਨਾ ਇਹਦੀ ਸਿਰਦਰਦੀ ਆ। ਹੁਣ ਜਿਹੜੇ ਬੰਦੇ ਨੂੰ ਇਹ ਲਿਖਣਾ ਨਹੀਂ ਆਉਂਦਾ, ਉਹ ਤਾਂ ਬੰਦਾ ਇੰਟਰਵਿਊ ਕਿੱਦਾਂ ਕਲੀਅਰ ਟੂਰਿਸਟ ਵੀਜ਼ੇ ਦੀ ਕਰ ਲੂ? ਮੰਨ ਲਓ ਜੇ ਰੱਬ ਨਾ ਕਰੇ ਇੱਥੋਂ ਕਿਸੇ ਤਰੀਕੇ ਨਾਲ ਚੜ੍ਹ ਜਾਂਦਾ, ਅੱਗੋਂ ਰਸ਼ੀਆ 'ਚ ਐਮਬੈਸੀ ਕਲੀਅਰ ਹੋਣੀ।
ਵੀਜ਼ਾ ਲੱਗਾ ਸੀ, ਵਰਕ ਪਰਮਿਟ ਦਿੱਤਾ ਸੀ ਵੀਜ਼ਾ ਪਹਿਲਾਂ ਉਹਨੇ, ਮੁੜ ਕੇ ਇਹਨੇ ਟੂਰਿਸਟ ਵੀਜ਼ਾ ਦੇ ਦਿੱਤਾ।
ਕਿੰਨੇ?
ਏਜੰਟ ਨੇ ਦਫ਼ਤਰੇ ਦਾ ਫਤਿਹਗੜ੍ਹ ਚੂੜੀਆਂ ਜਨਾਲਾ ਰੋਡ ਤੇ ਹੈ, ਜਿਹਦੇ ਪਹਿਲਾਂ ਐਚ ਬੈਂਕ ਹੁੰਦੀ ਸੀ ਪਹਿਲਾਂ ਪੁਰਾਣੀ, ਉਹਦੇ ਨਾਲ ਹੀ ਆ, ਖੈਰੇ ਦੇ ਨਾਲ ਦਫ਼ਤਰੇ ਦਾ ਪਾਸਪੋਰਟ ਦੇ ਤੇ ਉੱਥੇ ਦੇ ਦਿੱਤਾ ਵੀਜ਼ਾ, ਵਰਕ ਪਰਮਿਟ ਦੇ ਦਿੱਤਾ। ਇਹਨੇ ਪੈਸੇ ਲੈ ਲਏ ਸਾਰੇ।
ਕਿਹਨੂੰ?
ਸਾਡੇ ਤਾਏ ਦੇ ਬੇਟੇ ਨੂੰ।
ਕੀ ਨਾਮ ਆ?
ਬਲਜਿੰਦਰ ਸਿੰਘ।
ਅੱਛਾ, ਫੇਰ ਅੱਗੇ ਕੀ ਹੋਇਆ?
ਫਿਰ ਅੱਗੇ ਦਿੱਤਾ ਵੀਜ਼ਾ, ਚੌਦਾਂ ਤਰੀਕ ਨੂੰ ਫਲਾਈਟ ਕਰਾ, ਇਹਨੇ ਟੂਰਿਸਟ ਵੀਜ਼ਾ ਦੇ ਦਿੱਤਾ। ਮੁੜ ਕੇ ਟੂਰਿਸਟ ਵੀਜ਼ੇ ਘਲਾਤਾ, ਇਹ ਦਿੱਲੀ ਗਿਆ ਦਿੱਲੀ ਗਿਆ ਦਿੱਲੀ ਅੰਦਰ ਗਿਆ ਤੇ ਅੰਦਰ ਉਹਨਾਂ ਏਅਰਪੋਰਟ ਵਾਲਿਆਂ ਨੇ ਗਾਂਹ ਨਹੀਂ ਲੰਘਣ ਦਿੱਤਾ ਇਹਨੂੰ ਉੱਥੋਂ, ਤੇ ਕਹਿੰਦੇ ਤੇਰਾ ਟੂਰਿਸਟ ਵੀਜ਼ਾ, ਤੇ ਟੂਰਿਸਟ ਜਾਣ ਦੀ ਹਾਲਤ ਥੋੜ੍ਹਾ ਹੈਗੀ ਆ। ਨਾ ਇਹਦੇ ਕੋਲ ਟਿਕਟ ਹੈਗੀ ਵਾਪਸੀ, ਨਾ ਇਹਦੇ ਕੋਲ ਹੋਟਲ ਦੀ ਬੁਕਿੰਗ ਹੈਗੀ ਸੀ ਚੌਦਾਂ ਤਰੀਕ ਨੂੰ। ਤੇ ਉਹਨਾਂ ਮੁੜ ਕੇ ਵਾਪਸ ਕਰਤਾ ਉੱਥੋਂ। ਮੁੜ ਕੇ ਆਂਦੀ ਮੈਂ ਅਠਾਰਾਂ ਤਰੀਕ ਨੂੰ ਫਿਰ ਤੈਨੂੰ ਘੱਲ ਦੇਣੀ ਆ ਟਿਕਟ, ਫਿਰ ਅਠਾਰਾਂ ਦੀ ਕਰਾਤੀ। ਫਿਰ ਕਾਗਜ਼ ਪੂਰੇ ਕਰਕੇ ਦਿੱਤੇ, ਫਿਰ ਉਹਨਾਂ ਨੂੰ ਫਿਰ ਵੀ ਨਹੀਂ ਜਾਣ ਦਿੱਤਾ ਉਹਨਾਂ, ਉਹ ਕੰਮ ਕਰਨ ਜਾਣਾ।
ਕੀ ਕਾਰਨ ਹੈ ਵੀ ਜਿਹੜਾ ਬਾਰ-ਬਾਰ ਟੂਰਿਸਟ ਦਾ ਵੀਜ਼ਾ ਆਇਆ ਹੈ? ਕੀ ਕਾਰਨ ਹੈ?
ਤੇ ਕਾਰਨ ਭਾਜੀ ਇਹ ਧੋਖਾਧੜੀ ਕਰਨ ਦਾ ਹੀ ਹੈ। ਬੱਚਾ ਜਾ ਕੇ ਤੇ ਫਿਰ ਕੇ ਆ ਜਾਏ ਤੇ ਮੈਂ ਮੁੜ ਕੇ ਪੈਸੇ ਮਾਰ ਕੇ ਬਿਆਂ ਸਾਰੇ।
ਕਿੰਨੀ ਰਕਮ ਜਿਹੜੀ ਕੁੱਲ?
ਸੱਤ ਲੱਖ ਦਸ ਹਜ਼ਾਰ ਆ।
ਕੋਈ ਟ੍ਰਾਂਜੈਕਸ਼ਨ ਵੀ ਹੋਈ ਹੈ ਕਿ ਸਾਰੇ ਕੈਸ਼?
ਹੋਏ ਕਿ ਟ੍ਰਾਂਸਫਰ ਵੀ ਹੋਈ ਆ।
ਤੋਂ ਤੁਹਾਡੇ ਕੋਲ ਪ੍ਰੂਫ ਹੈਗੇ ਆ?
ਹੈਗੇ ਆ, ਸਾਰੇ ਹੈਗੇ, ਗੂਗਲ ਪੇ ਵੀ ਕੀਤੇ ਆ ਤੇ ਦੋ ਸੱਠ।
ਤੇ ਫਿਰ ਜਦੋਂ ਬੱਚਾ ਤੁਹਾਡਾ ਬਲਜਿੰਦਰ ਸਿੰਘ ਨਹੀਂ ਗਿਆ, ਫਿਰ ਤੁਸੀਂ ਪੈਸੇ ਮੰਗੇ ਉਹਦੇ ਕੋਲੋਂ ਵੀ ਜਿਹੜੀ ਤੁਹਾਡੀ ਕਮਿਟਮੈਂਟ ਸੀ ਉਹ ਤੇ ਪੂਰੇ ਨਹੀਂ ਉਤਰੀ।
ਫਿਰ ਅਸੀਂ ਪੈਸੇ ਮੰਗੇ ਪੰਚਾ ਹਾਂਜੀ, ਸਾਰੇ ਪੰਚਾਇਤ ਸਾਰੀ ਜਾਂਦੀ ਰਹੀ, ਪਿੰਡ ਦੇ ਇਕੱਠੇ ਹੋ ਕੇ ਪੰਚਾਇਤਾਂ ਦੋ ਤਿੰਨ ਗਈਆਂ ਨੇ, ਮੰਨਦਾ ਨਹੀਂ। ਨਹੀਂ ਪੈਸੇ ਨਹੀਂ ਦੇਣੇ, ਮੈਂ ਵੀਜ਼ਾ ਦੇ ਦਿੱਤਾ ਤੁਹਾਨੂੰ, ਪੈਸੇ ਨਹੀਂ ਦੇਣੇ।
ਉਸ ਤੋਂ ਬਾਅਦ
ਮੇਰੀ ਆਂਦੀ ਪੈ ਵੀਜ਼ੇ ਤੱਕ ਵੀ।
ਇਹ ਇਹ ਕਦੋਂ ਦਾ ਕਦੋਂ ਦੀ ਆ, ਕਿਹੜੇ ਜਿਹੜਾ ਜਿਹੜਾ ਤੁਹਾਡਾ ਡੀਲ ਹੋਈ ਹੈ, ਕਦੋਂ ਕਦੋਂ ਦੀ ਹੈ, ਕਿੰਨਾ ਟਾਈਮ ਹੋ ਗਿਆ?
ਇਹਨੂੰ ਅੱਠ ਨੌ ਮਹੀਨੇ ਤੋਂ ਹੋ ਹੀ ਗਏ ਨੇ, ਗਿਆਰਾਂ ਮਹੀਨੇ ਦੀ ਚੱਲਣ ਦੀ ਇਹਨੂੰ ਤੇਈ ਦੀ।
ਜੀ, ਜਦੋਂ ਸਾਡੇ ਕੋਲ ਪੇਸ਼ੈਂਟ ਆਇਆ ਸੀ ਜੀ, ਕੱਲ੍ਹ ਪੇਸ਼ੈਂਟ ਸ਼ਾਮੀ ਪੇਸ਼ੈਂਟ ਆਇਆ ਜੀ ਸਾਡੇ ਕੋਲ, ਨੀਅਰ ਅਬਾਊਟ ਪੰਜ ਦੇ ਕਰੀਬ ਆਇਆ ਸੀ ਪੇਸ਼ੈਂਟ ਸਾਡੇ ਕੋਲ।
ਜੀ।
ਠੀਕ ਹੈ ਜੀ। ਜਦੋਂ ਪੇਸ਼ੈਂਟ ਸਾਡੇ ਕੋਲ ਆਇਆ ਸੀ ਜੀ, ਬਹੁਤ ਹੀ ਮੰਦੀ ਹਾਲਤ ਸੀ ਪੇਸ਼ੈਂਟ ਦੀ, ਵੋਮਟਿੰਗ ਕਰਦਾ ਆ ਰਿਹਾ ਸੀ, ਮਤਲਬ ਕਿ ਸੌ ਵਿੱਚੋਂ ਨੱਬੇ ਪਰਸੈਂਟ ਹਾਲਤ ਖਰਾਬ ਹੈਗੀ ਸੀ ਪੇਸ਼ੈਂਟ ਦੀ।
ਠੀਕ ਹੈ ਜੀ।
ਠੀਕ ਹੈ। ਪੇਸ਼ੈਂਟ ਨੇ ਕੋਈ ਜ਼ਹਿਰੀਲੀ ਦਵਾਈ ਖਾਧੀ ਹੋਈ ਸੀ। ਅਸੀਂ ਇਹਦੀ ਜ਼ਹਿਰੀਲੀ ਦਵਾਈ ਤੇ ਜੋ ਸਾਡਾ ਫਸਟ ਫਸਟ ਕੰਮ ਸੀ, ਅਸੀਂ ਉਹ ਕੱਢ ਦਿੱਤੀ ਹੋਈ ਹੈ, ਵਾਸ਼ ਕਰ ਦਿੱਤਾ ਹੋਇਆ ਪੇਟ ਵਗੈਰਾ ਉਹਨਾਂ ਦਾ। ਠੀਕ ਹੈ। ਕੋਈ ਵੀ ਜ਼ਹਿਰੀਲੀ ਦਵਾਈ ਖਾਧੀ ਹੈ ਤੇ ਅਸੀਂ ਬਹੱਤਰ ਘੰਟੇ ਤੱਕ ਕੁਛ ਨਹੀਂ ਕਹਿ ਸਕਦੇ ਪੇਸ਼ੈਂਟ ਦੇ, ਕਿਉਂਕਿ ਪੇਸ਼ੈਂਟ ਇੱਦਾਂ ਦਾ ਹੁੰਦਾ ਕਿ ਪੇਸ਼ੈਂਟ ਇੱਕਦਮ ਠੀਕ ਹੈ ਹੋਣ ਦੇ ਨਾਲ ਨਾਲ ਜਦੋਂ ਇੱਕਦਮ ਪੇਸ਼ੈਂਟ ਖਰਾਬ ਹੋਣਾ ਸਟਾਰਟ ਹੋ ਜਾਂਦਾ।
ਅੱਛਾ ਜੀ।
ਠੀਕ ਹੈ।
ਠੀਕ ਹੈ ਜੀ।
ਉਹਨਾਂ ਦੇ ਟੈਸਟ ਵਿਗੜਨੇ ਸਟਾਰਟ ਹੋ ਜਾਂਦੇ ਆ, ਪੇਸ਼ੈਂਟ ਨੂੰ ਬਰੀਥਿੰਗ ਦੇ ਵਿੱਚ ਪ੍ਰੋਬਲਮ ਆਉਣੀ ਸਟਾਰਟ ਹੋ ਜਾਂਦੀ ਹੈ ਜੀ। ਅਸੀਂ ਬਹੱਤਰ ਘੰਟੇ ਤੱਕ ਇਹਦੀ ਕੁਛ ਨਹੀਂ ਬੋਲ ਸਕਦੇ ਪੇਸ਼ੈਂਟ ਦੀ ਕੰਡੀਸ਼ਨ ਦੇ ਰਿਗਾਰਡਿੰਗ।
ਠੀਕ ਹੈ। ਤੇ ਸਰ, ਇਸ ਵੇਲੇ ਇਹ ਮਤਲਬ ਕੋਈ ਜਾਣਕਾਰੀ ਹੈ ਇਹਨੇ ਕੀ ਖਾਧਾ ਜਾਂ ਕੁਝ ਪੀਤਾ ਵਗੈਰਾ?
ਜੀ, ਘਰ ਦੇ ਤੇ ਇਹੋ ਕਹਿ ਰਹੇ ਜੀ, ਫਿਲਹਾਲ ਤੇ ਸਾਨੂੰ ਕੋਈ ਉਹਨਾਂ ਨੇ ਕੋਈ ਮੈਡੀਸਨ ਨਹੀਂ ਦਿੱਤੀ ਕਿ ਜਿਹੜੀ ਵੀ ਉਹਨੇ ਖਾਧੀ, ਕੋਈ ਦਵਾਈ ਜਿਹੜੀ ਵੀ ਖਾਧੀ ਹੋਏ, ਜਿਹੜੀ ਐਗਰੀਕਲਚਰ ਖਾਧੀ ਹੈ।
ਅੱਛਾ ਜੀ, ਅੱਛਾ, ਠੀਕ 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 ਹੈ।
ਠੀਕ ਹੈ। ਫਿਲਹਾਲ ਤੇ ਉਹ ਕਹਿ ਰਹੇ ਕਿ ਰਾਉਂਡ ਅਪ ਉਹਨਾਂ ਨੇ ਪੀਤੀ ਹੋਈ ਹੈ ਜੀ।
ਮਤਲਬ ਜੋ ਉਹਨਾਂ ਦੇ ਦੱਸਣ ਮੁਤਾਬਕ ਆ।
ਹਾਂ, ਉਹਨਾਂ ਦੇ ਦੱਸਣ ਮੁਤਾਬਕ ਸਾਨੂੰ ਕੋਈ ਵੀ ਉਹਨਾਂ ਨੇ ਸ਼ੈ ਲੈ ਕੇ ਨਹੀਂ ਦਿੱਤੀ ਜਿਹੜੀ ਸਾਨੂੰ ਅਸੀਂ ਉਹਨੂੰ ਤੁਹਾਨੂੰ ਪ੍ਰੋਪਰ ਦੱਸ ਸਕੀਏ ਕਿ ਉਹਨੇ ਇਹੀ ਖਾਧੀ ਹੈ।
ਤੇ ਸਰ, ਹੁਣ ਇਸ ਵੇਲੇ ਅ, ਉਹਦੀ ਹਾਲਤ ਬਾਰੇ ਹੈ ਕੁਝ ਸੁਧਾਰ ਹੋਇਆ ਜਾਂ?
ਨਹੀਂ, ਫਿਲਹਾਲ ਹਾਲਤ ਦਾ ਸੁ- ਸੁਧਾਰ ਤੇ ਅਸੀਂ ਕੁਛ ਨਹੀਂ ਕਹਿ ਸਕਦੇ ਜੀ। ਅਸੀਂ ਬਹੱਤਰ ਘੰਟੇ ਤੱਕ ਤਾਂ ਕੁਛ ਬੋਲ ਹੀ ਨਹੀਂ ਸਕਦੇ ਜੀ ਕੀ ਪੇਸ਼ੈਂਟ ਦਾ ਕੰਡੀਸ਼ਨ, ਕਿਉਂਕਿ ਕਈ ਵਾਰੀ ਪੇਸ਼ੈਂਟ ਠੀਕ ਹੋਵੇ ਇੱਕਦਮ ਵਿਗੜ ਵੀ ਜਾਂਦਾ।
ਠੀਕ ਠੀਕ ਹੈ। ਹਾਂ,
ਠੀਕ ਹੈ ਜੀ।
ਠੀਕ ਹੈ ਜੀ।
ਅਸੀਂ ਅਸੀਂ ਕਹਿ ਦਈਏ ਕਿ ਹੁਣ ਠੀਕ ਹੈ ਜੀ, ਇੱਦਾਂ ਦਾ ਕੁਛ ਨਹੀਂ ਹੈਗਾ ਜੀ।
ਠੀਕ ਹੈ ਜੀ।
ਫਿਲਹਾਲ ਪੇਸ਼ੈਂਟ ਬਿਲਕੁਲ ਸਟੇਬਲ ਨਹੀਂ ਹੈਗਾ। ਠੀਕ ਹੈ ਜੀ।
ਠੀਕ ਹੈ ਜੀ।
ਬਹੱਤਰ ਘੰਟੇ ਤੱਕ ਅਸੀਂ ਕੁਛ ਨਹੀਂ ਬੋਲ ਸਕਦੇ।
ਬਹੁਤ ਧੰਨਵਾਦ ਡਾਕਟਰ ਸਾਹਿਬ, ਤੁਸੀਂ ਆਪਣਾ ਧੰਨਵਾਦ ਸ- ਕੀਮਤੀ ਸਮਾਂ ਦਿੱਤਾ, ਸ਼ੁਕਰੀਆ ਜੀ।
ਠੀਕ ਹੈ।
ਬਲਜਿੰਦਰ ਸਿੰਘ son of Piara Singh, ਇਹਦਾ ਕੋਈ ਪੈਸੇ ਦਾ ਲੈਣ ਦੇਣ ਸੀ ਦਲਵਿੰਦਰ ਸਿੰਘ ਦਾ, ਉਹ ਪਿੰਡ ਦਾ ਹੀ ਵਸਨੀਕ ਸੀ ਉਹ ਵੀ।
ਜੀ। ਜੀ। ਅੱਛਾ ਜੀ।
ਜੋ ਪੈਸਿਆਂ ਦੇ ਕੋਈ ਲੈਣ ਦੇਣ ਕਰਕੇ ਉਹ ਪੈਸੇ ਨਹੀਂ ਮੋੜ ਰਹੇ, ਬਾਹਰ ਦੇਸ਼ ਦਾ ਝਾਂਸਾ ਦੇ ਕੇ ਸੱਤ ਲੱਖ ਰੁਪਈਆ ਨਾ ਉਹਨਾਂ ਕੋਲੋਂ ਲੈ ਲਿਆ ਬਲਜਿੰਦਰ ਸਿੰਘ ਕੋਲੋਂ ਦਲਵਿੰਦਰ ਸਿੰਘ ਨੇ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਜੀ।
ਉਸ ਤੋਂ ਤੰਗ ਆ ਕੇ ਇਸਨੇ ਕੋਈ ਜ਼ਹਿਰੀਲੀ ਚੀਜ਼ ਜਿਹੜੀ ਖਾ ਲਈ ਹੈ, ਜਿਸ ਨੂੰ ਹੁਣ ਮੈਡ ਆਪਣੇ ਢੀਂਡਸਾ ਮੈਡ ਟਾਊਨ ਹਸਪੀਟਲ ਵਿਖੇ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਹਦੀ ਹਾਲਤ ਨਾਜ਼ੁਕ ਹੈ ਜੀ।
ਅੱਛਾ ਜੀ। ਜੀ ਸਰ। ਨਾਜ਼ੁਕ ਹੈ ਜੀ। ਠੀਕ ਹੈ।
ਇਹ ਇਹ ਇੱਕ ਮਾੜਾ ਜਿਹਾ ਦੱਸਿਓ ਵੀ ਇਹ ਖਾਧੀ ਕਿਉਂ ਕਿਉਂ ਖਾਣੀ ਪਈ ਉਹਨੂੰ ਦਵਾਈ?
ਪੈਸਾ ਲੈਣ ਦੇਣ ਕਰਕੇ ਉਹਦੇ ਵਿਦੇਸ਼ ਭੇਜਣ ਦਾ ਝਾਂਸਾ ਦੇ ਕੇ ਰੱਖਿਆ ਸੀ, ਉੱਥੇ ਕੋਈ ਫੈਸਲਾ ਕੋਈ ਨਿਪਰੇ ਨੇਪਰੇ ਨਹੀਂ ਚੜਿਆ।
ਉਹ ਕਹਿੰਦੇ ਵੀ ਥਾਣੇ 'ਚ ਫੈਸਲਾ ਰੱਖਿਆ ਸੀ ਤੇ ਉਹ ਤੇ।
ਪਰ ਅਸੀਂ ਸੁਣਿਆ ਨਹੀਂ, ਕਹਿੰਦੇ ਜੀ ਥਾਣੇ ਸਾਨੂੰ ਕਹਿੰਦੇ ਕਹਿੰਦੇ ਸਾਨੂੰ ਇਨਸਾਫ ਨਹੀਂ ਮਿਲਿਆ ਤੇ ਹਾਂਜੀ।
ਇਨਸਾਫ ਨਾ ਮਿਲਣ ਕਰਕੇ ਜਾਂ ਉਹਨਾਂ ਦੇ ਲੈਣ ਦੇਣ ਕਰਕੇ ਉਸਨੇ ਕੱਲ੍ਹ ਫੈਸਲਾ ਸੀ, ਅੱਜ ਨਾ ਇਹ ਗੱਲ ਸਹਾਰਦਾ ਆ, ਅੱਜ ਇਹ ਕੋਈ ਦਵਾਈ ਖਾ ਲਈ ਆ, ਜ਼ਹਿਰੀਲੀ ਚੀਜ਼ ਖਾ ਲਈ ਆ ਤੇ ਉਹ ਹੁਣ ਹਸਪੀਟਲ ਉੱਥੇ ਦਾਖਲ।
ਅੱਛਾ ਜੀ। ਅੱਛਾ ਜੀ। ਠੀਕ ਹੈ ਸਰ। ਤੇ ਸਰ, ਹੁਣ ਅਗੇਲੀ ਕਾਰਵਾਈ ਬਾਰੇ ਕੋਈ ਦੱਸੋਗੇ?
ਉਹ ਤੇ ਬਾਕੀ ਕਾਰਵਾਈ ਉਹਨਾਂ ਦੇ ਬਿਆਨਾਂ ਤੇ ਹੀ ਆ।
ਅੱਛਾ ਜੀ।
ਮੁੰਡਾ ਲਿਆ ਆਈਸੀਯੂ ਚ ਆ, ਬਾਹਰ ਆਏਗਾ, ਕੁਛ ਹਾਲਤ ਉਹਦੇ ਸੁਧਰਨਗੇ
ਜੀ।
ਹੁਣ ਹੁਣ ਕਿਹਦੇ
ਜੀ ਸਰ।
ਤੇ ਉਹਨਾਂ ਦੇ ਬਿਆਨ ਲਵਾਂਗੇ।
ਬਿਆਨ ਜਿਹੜੇ ਬਿਆਨ ਕਿਹਦੇ ਹੁਣ ਜਿਹੜੇ ਕਲਮਬੰਦ ਕੀਤੇ?
ਇਹਨਾਂ ਦੇ ਮਾਤਾ ਜੀ ਦੇ ਲਏ ਬਿਆਨ।